ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਏ ਆ ਜੀ ਆਪਾਂ ਨੇ ਬੇਸਣ ਦੇ ਲੱਡੂ ਜਨਮ ਅਸ਼ਟਮੀ ਸਪੈਸ਼ਲ, ਯਾਨੀ ਕਿ ਲੱਡੂਆਂ ਦਾ ਪ੍ਰਸ਼ਾਦ। ਇਹ ਲੱਡੂਆਂ ਦਾ ਪ੍ਰਸ਼ਾਦ ਤੁਸੀਂ ਬਿਲਕੁਲ ਸੌਖੇ ਤਰੀਕੇ ਨਾਲ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਮੈਂ ਲੱਡੂ ਬਣਾਏ ਆ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਜਨਮ ਅਸ਼ਟਮੀ ਸਪੈਸ਼ਲ ਬੇਸਣ ਦੇ ਲੱਡੂ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਜੀ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ ਬਹੁਤ ਹੀ ਵਧੀਆ ਬੇਸਣ ਦੇ ਲੱਡੂ ਹਲਵਾਈ ਸਟਾਈਲ। ਤੇ ਲਓ ਜੀ, ਲੱਡੂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਕੜਾਹੀ, ਤੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਦੇਸੀ ਘਿਓ ਦੀ। ਇੱਕ ਕੌਲੀ ਪਾਉਣੀ ਆਪਾਂ ਨੇ ਜਾਂ ਇੱਕ ਕੱਪ ਪਾਉਣਾ, ਠੀਕ ਹੈ ਜੀ, ਮਿਣ ਕੇ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ। ਜਿਵੇਂ ਮੰਨ ਲਓ ਹੁਣ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਇੱਕ ਕੌਲੀ ਘਿਓ ਦੀ ਪਾ ਲਈ। ਤੇ ਲਓ ਜੀ, ਆਪਾਂ ਨੇ ਐਵੇਂ ਦੀ ਇੱਕ ਕੌਲੀ ਭਰ ਕੇ ਦੇਸੀ ਘੀ ਦੀ ਜਾਂ ਬਨਸਪਤੀ ਘੀ ਦੀ ਕੜਾਹੀ ਦੇ ਵਿੱਚ ਆਪਾਂ ਨੇ ਪਾਉਣੀ ਆ। ਤੇ ਘੀ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਘੀ ਜਦੋਂ ਆਪਣਾ ਮੈਲਟ ਹੋ ਗਿਆ, ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਡੇਢ ਕੌਲੀ ਬੇਸਣ ਦੀ। ਬੇਸਣ ਆਪਾਂ ਬਰੀਕ ਵਰਤ ਰਹੇ ਹਾਂ ਜੀ, ਤੁਸੀਂ ਮੋਟਾ ਬੇਸਣ ਵੀ ਯੂਜ਼ ਕਰ ਸਕਦੇ ਹੋ। ਇੱਕ ਕੌਲੀ ਆਪਾਂ ਨੇ ਘੀ ਦੀ ਲੈਣੀ ਆ ਤੇ ਡੇਢ ਕੌਲੀ ਪਾਉਣੀ ਆ ਜੀ ਆਪਾਂ ਨੇ ਬਰੀਕ ਬੇਸਣ ਦੀ, ਕਿਉਂਕਿ ਬੇਸਣ ਆ ਜਿਹੜਾ ਆਪਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਰੱਖਣਾ ਹੈ ਲੱਡੂਆਂ ਦੇ ਵਿੱਚ, ਕਿਉਂਕਿ ਜੇ ਆਪਾਂ ਨੇ ਬੇਸਣ ਘੱਟ ਪਾ ਲਿਆ ਨਾ ਤਾਂ ਫਿਰ ਜ਼ਿਆਦਾ ਇਹ ਜਿਹੜਾ ਘੀ ਦਾ ਹੀ ਟੇਸਟ ਆਊਗਾ। ਇਸ ਕਰਕੇ ਆਪਾਂ ਨੇ ਇੱਕ ਕੌਲੀ ਪਾਉਣੀ ਆ ਘਿਓ ਦੀ ਤੇ ਡੇਢ ਕੌਲੀ ਪਾਉਣੀ ਆ ਬੇਸਣ ਦੀ। ਤੇ ਲਓ ਜੀ, ਹੁਣ ਆਪਾਂ ਬੇਸਣ ਨੂੰ ਮੀਡੀਅਮ ਸੇਕ ਤੇ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਭੁੰਨ ਨਹੀਂ ਹੋ ਜਾਂਦਾ। ਤੇ ਇਹਨੂੰ ਲਗਾਤਾਰ ਤੁਸੀਂ ਹਿਲਾਉਣਾ ਹੈ ਤਾਂ ਜੋ ਬੇਸਣ ਹੈ ਜਿਹੜਾ ਆਪਣਾ ਥੱਲੇ ਵੀ ਨਾ ਲੱਗੇ। ਤੇ ਭੁੰਨਣਾ ਤੁਸੀਂ ਇਹਨੂੰ ਮੀਡੀਅਮ ਸੇਕ ਤੇ ਆ, ਜ਼ਿਆਦਾ ਓਵਰ ਸੇਕ ਤੇ ਨਹੀਂ ਭੁੰਨਣਾ ਹੈਗਾ, ਫਿਰ ਬੇਸਣ ਜਿਹੜਾ ਆਪਣਾ ਛੇਤੀ ਕਾਲਾ ਹੋ ਜਾਊਗਾ ਤੇ ਨਾਲੇ ਲੱਡੂਆਂ 'ਚ ਬਿਲਕੁਲ ਵੀ ਟੇਸਟ ਨਹੀਂ ਆਉਣਾ ਹੈਗਾ। ਇਸ ਕਰਕੇ ਜਦੋਂ ਵੀ ਤੁਸੀਂ ਬਰਫੀ ਬਣਾਉਣੀ ਹੈ ਚਾਹੇ ਲੱਡੂ ਬਣਾਉਣੇ ਆ, ਬੇਸਣ ਹੈ ਜਿਹੜਾ ਹਮੇਸ਼ਾ ਮੀਡੀਅਮ ਸੇਕ 'ਤੇ ਹੀ ਭੁੰਨਣਾ ਹੈ। ਤੇ ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਲਓ ਜੀ, ਹੁਣ ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਲੈਂਦੇ ਆ ਭੁੰਨ। ਤੇ ਲਓ ਜੀ, ਬੇਸਣ ਹੈ ਜਿਹੜਾ ਆਪਣਾ ਭੁੰਨ ਹੋ ਚੁੱਕਿਆ ਜੀ।
ਤੇ ਜਦੋਂ ਵੀ ਆਪਣਾ ਬੇਸਣ ਭੁੰਨ ਹੋ ਜਾਂਦਾ ਏ, ਇਹਦੇ 'ਚੋਂ ਖੁਸ਼ਬੂ ਆਉਣ ਲੱਗ ਜਾਂਦੀ ਆ ਬਹੁਤ ਵਧੀਆ, ਠੀਕ ਹੈ ਜੀ। ਤੇ ਸਮਝ ਲਓ ਜਦੋਂ ਬੇਸਣ 'ਚੋਂ ਖੁਸ਼ਬੂ ਆਉਣ ਲੱਗ ਗਈ ਤਾਂ ਬੇਸਣ ਆਪਣਾ ਭੁੰਨਿਆ ਗਿਆ। ਤੇ ਇੱਕ ਤਰੀਕਾ ਹੋਰ ਹੈਗਾ ਬੇਸਣ ਨੂੰ ਚੈੱਕ ਕਰਨ ਦਾ ਵੀ ਕਿਵੇਂ ਭੁੰਨਿਆ ਗਿਆ। ਆਪਾਂ ਨੇ ਥੋੜ੍ਹਾ ਜਿਹਾ ਹੱਥਾਂ 'ਤੇ ਪਾਣੀ ਲਾਉਣਾ, ਠੀਕ ਹੈ ਜੀ, ਇਸ ਤਰੀਕੇ ਨਾਲ ਉਂਗਲੀਆਂ 'ਤੇ, ਤੇ ਇਸ ਤਰੀਕੇ ਨਾਲ ਛਿੱਟੇ ਮਾਰੂਗੇ ਨਾ ਤਾਂ ਆਹ ਦੇਖੋ ਬੇਸਣ 'ਚੋਂ ਇਸ ਤਰੀਕੇ ਦੇ ਬੁਲਬੁਲੇ ਜਿਹੇ ਉੱਠਣ ਲੱਗ ਜੂਗੇ, ਤਾਂ ਸਮਝ ਲਓ ਬੇਸਣ ਆਪਣਾ ਭੁੰਨਿਆ ਗਿਆ। ਤੇ ਬੇਸਣ ਨੂੰ ਆਪਣੇ ਨੂੰ ਭੁੰਨਣ ਨੂੰ ਟਾਈਮ ਸਿਰਫ ਪੰਦਰਾਂ ਤੋਂ ਸੋਲਾਂ ਮਿੰਟ ਲੱਗਦੇ ਆ ਜੀ। ਤੇ ਲਓ ਜੀ, ਆਪਣਾ ਬੇਸਣ ਡਨ ਹੈ ਜੀ। ਤੇ ਹੁਣ ਗੈਸ ਕਰਦੇ ਹਾਂ ਆਪਾਂ ਆਫ, ਤੇ ਇਹਨੂੰ ਬੇਸਣ ਨੂੰ ਕਰਦੇ ਹਾਂ ਠੰਡਾ। ਤੇ ਠੰਡਾ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਕਿਵੇਂ ਇਹਦੇ ਲੱਡੂ ਆ ਜਿਹੜੇ ਉਹ ਤਿਆਰ ਕਰਨੇ ਆ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਬੇਸਣ ਆ ਜਿਹੜਾ ਆਪਣਾ ਠੰਡਾ ਹੋ ਚੁੱਕਿਆ ਜੀ। ਜਦੋਂ ਵੀ ਆਪਾਂ ਨੇ ਲੱਡੂ ਵੱਟਣੇ ਆ ਨਾ, ਤੇ ਬੇਸਣ ਆ ਜਿਹੜਾ ਬਿਲਕੁਲ ਠੰਡਾ ਹੋਣਾ ਚਾਹੀਦਾ। ਆਪਾਂ ਨੇ ਦੋ ਚਾਰ ਘੰਟੇ ਉਹ ਰੱਖ ਦੇਣਾ ਏ। ਇਸ ਤਰੀਕੇ ਨਾਲ ਬੇਸਣ ਜਿਹੜਾ ਉਹ ਜੰਮ ਜਾਣਾ ਚਾਹੀਦਾ ਏ। ਤੇ ਲਓ ਜੀ, ਇਹ ਬੇਸਣ ਨੂੰ ਹੁਣ ਥੋੜ੍ਹਾ ਜਿਹਾ ਆਪਾਂ ਮਲ ਲੂੰਗੇ। ਤੇ ਲਓ ਜੀ, ਬੇਸਣ ਆ ਜਿਹੜਾ ਆਪਾਂ ਨੇ ਇਸ ਤਰੀਕੇ ਨਾਲ ਮਲਣਾ, ਇਹ ਇਹਨੂੰ ਪੱਟ ਲੈਣਾ ਏ। ਆਪਾਂ ਨੇ ਦੋ ਚਾਰ ਮਿੰਟ ਇਹਨੂੰ ਮਲ ਲੈਣਾ ਏ, ਤਾਂ ਜੋ ਜਿਹੜੀਆਂ ਜੰਮਣ ਕਰਕੇ ਇਹਦੇ ਵਿੱਚ ਗੱਠਾਂ ਗੁੱਠਾਂ ਜਿਹੀਆਂ ਪਈਆਂ ਏ, ਉਹ ਸਾਰੀਆਂ ਆਪਾਂ ਨੇ ਖਤਮ ਕਰ ਦੇਣੀਆਂ ਏ। ਤੇ ਲਓ ਜੀ, ਬੇਸਣ ਆਪਾਂ ਨੇ ਮਲ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੌਲੀਆਂ ਬੂਰੇ ਦੀਆਂ, ਜਿਹਨੂੰ ਬੂਰਾ ਖੰਡ ਕਹਿ ਦਿੰਦੇ ਆ, ਤੇ ਤੁਸੀਂ ਡੇਢ ਕੌਲੀ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਆਪਾਂ ਨੇ ਦੋ ਕੌਲੀਆਂ ਜਿਹੜੀਆਂ ਇਹਦੇ ਵਿੱਚ ਬੂਰੇ ਦੀਆਂ ਪਾ ਲੈਣੀਆਂ ਏ, ਕਿਉਂਕਿ ਦੋ ਕੌਲੀਆਂ ਜਿਹੜੀਆਂ ਇਹਦੇ ਵਿੱਚ ਬੂਰੇ ਦੀਆਂ ਐਨ ਐਡਜਸਟ ਹੋ ਜੂਗੀਆਂ, ਖਪ ਜੂਗੀਆਂ, ਨਾ ਹੀ ਮਿੱਠਾ ਜ਼ਿਆਦਾ ਹੋਊਗਾ ਤੇ ਨਾ ਹੀ ਮਿੱਠਾ ਘੱਟ ਹੋਊਗਾ। ਤੇ ਲਓ ਜੀ, ਦੋ ਕੌਲੀਆਂ ਆਪਾਂ ਨੇ ਬੂਰੇ ਦੀਆਂ ਪਾ ਲਈਆਂ, ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਤੇ ਲਓ ਜੀ, ਬੇਸਣ ਤੇ ਬੂਰਾ ਮਿਕਸ ਹੋ ਚੁੱਕੇ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੋਗੇ ਥੋੜ੍ਹਾ ਜਿਹਾ ਨਾਰੀਅਲ ਬੁਰਾਦਾ, ਯਾਨੀ ਕਿ ਅੱਧਾ ਕੱਪ, ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ, ਤੇ ਨਾਲੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਡਰਾਈ ਫਰੂਟ, ਜਿਹੜੇ ਕਿ ਮੈਂ ਮਿਕਸੀ ਦੇ ਜੱਗ 'ਚ ਥੋੜ੍ਹੇ ਜਿਹੇ ਪੀਸ ਲਏ। ਤੇ ਇਹ ਪੀਸੇ ਆ ਜੀ ਆਪਾਂ ਨੇ ਬਦਾਮ ਤੇ ਕਾਜੂ, ਠੀਕ ਹੈ ਜੀ, ਇਹ ਪਾ ਲੈਣੇ ਆ। ਤੇ ਲਓ ਜੀ, ਆਪਾਂ ਨੇ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਲਏ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕੇਵੜਾ ਸੈਸ ਪਾਵਾਂਗੇ ਜੀ, ਠੀਕ ਹੈ ਜੀ, ਦੋ ਚਾਰ ਬੂੰਦਾਂ। ਇਹ ਨਾਲ ਵੀ ਵਧੀਆ ਨਾਲੇ ਫਲੇਵਰ ਆਊਗਾ ਤੇ ਨਾਲੇ ਵਧੀਆ ਖੁਸ਼ਬੂ ਆਊਗੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਲ ਮਲ ਕੇ ਇੱਕ ਵਾਰੀ ਐਨ ਮਿਕਸ ਕਰ ਦੂੰਗੇ। ਜਿੰਨਾ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਮਲ ਮਲ ਕੇ ਮਿਕਸ ਕਰੂੰਗੇ ਨਾ, ਉਨੇ ਜਿਹੜੇ ਲੱਡੂ ਆਪਣੇ ਐਨ ਪੂਰੇ ਵਧੀਆ ਵੱਟ ਹੋਣਗੇ। ਤੇ ਲਓ ਜੀ, ਲੱਡੂਆਂ ਦਾ ਮਿਕਸਚਰ ਆਪਣਾ ਰੈਡੀ ਹੈ ਜੀ। ਇਸ ਤਰੀਕੇ ਦਾ ਜਿਹੜਾ ਮਿਕਸਚਰ ਹੋਣਾ ਚਾਹੀਦਾ ਹੈ। ਜੇ ਜ਼ਿਆਦਾ ਡਰਾਈ ਮਿਕਸਚਰ ਹੋਊਗਾ ਨਾ ਆਪਣਾ, ਤਾਂ ਸਮਝ ਲਓ ਇਹਦੇ ਵਿੱਚ ਬੂਰਾ ਜ਼ਿਆਦਾ ਹੈ, ਫਿਰ ਲੱਡੂ ਵੱਟਣ 'ਚ ਦਿੱਕਤ ਆਊਗੀ। ਇਸ ਕਰਕੇ ਤੁਸੀਂ ਬੂਰਾ ਹੈ ਜਿਹੜਾ ਉਹ ਦੇਖ ਕੇ ਪਾਉਣਾ ਹੈ ਆਪਣੇ ਹਿਸਾਬ ਨਾਲ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਚੱਕੂਗੇ।
ਠੀਕ ਹੈ ਜੀ, ਮਿਕਸਚਰ ਨੂੰ ਤੇ ਥੋੜ੍ਹਾ ਥੋੜ੍ਹਾ ਇੱਦਾਂ ਇਹਨੂੰ ਕੱਟੂਗੇ ਤੁਸੀਂ, ਦੇਖੋ ਇਸ ਤਰੀਕੇ ਨਾਲ ਕਰਕੇ। ਤੇ ਲੱਡੂ ਆ ਜਿਹੜੇ ਤੁਸੀਂ ਆਪਣੇ ਹਿਸਾਬ ਦੇ ਵੱਟ ਲਿਓ। ਜੇ ਤੁਹਾਨੂੰ ਵੱਡੇ ਲੱਡੂ ਪਸੰਦ ਆ, ਥੋੜ੍ਹੇ ਜਿਹੇ ਬੜੇ ਕਰ ਲਿਓ, ਤੇ ਨਹੀਂ ਫਿਰ ਮੀਡੀਅਮ ਸਾਈਜ਼ ਦੇ ਲੱਡੂ ਬਣਾ ਕੇ ਤੁਸੀਂ ਤਿਆਰ ਕਰਿਓ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਦੇ ਲੱਡੂ ਜਿਹੜੇ ਆਪਾਂ ਵੱਟ ਵੱਟ ਕੇ ਰੱਖ ਲੈਂਦੇ ਆ ਜੀ। ਆਹ ਦੇਖੋ ਜੀ, ਕਿੰਨਾ ਵਧੀਆ ਜਿਹੜਾ ਲੱਡੂ ਬੇਸਣ ਦਾ ਉਹ ਤਿਆਰ ਹੋ ਗਿਆ। ਤੇ ਐਸ ਜਨਮ ਅਸ਼ਟਮੀ ਤੁਸੀਂ ਲੱਡੂਆਂ ਦਾ ਜਿਹੜਾ ਭੋਗ ਬਣਾ ਕੇ ਤਿਆਰ ਕਰ ਸਕਦੇ ਹੋ ਜੀ, ਠੀਕ ਹੈ ਜੀ। ਆਹ ਲਓ ਜੀ, ਕਿੰਨੇ ਵਧੀਆ ਲੱਡੂ ਦੇਖੋ ਬੇਸਣ ਦੇ ਬਣ ਕੇ ਤਿਆਰ ਆ। ਤੇ ਲਓ ਜੀ, ਇਹਨੂੰ ਹੁਣ ਇੱਕ ਇੱਕ ਕਰਕੇ ਆਪਾਂ ਪਲੇਟ ਦੇ ਵਿੱਚ ਰੱਖ ਲੂੰਗੇ। ਤੇ ਲਓ ਜੀ, ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਜਿਹੜੇ ਬੇਸਣ ਦੇ ਲੱਡੂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਲਓ ਜੀ, ਬੇਸਣ ਦੇ ਲੱਡੂ ਬਣ ਕੇ ਹੋ ਗਏ ਜੀ ਤਿਆਰ। ਆਹ ਦੇਖੋ ਜੀ, ਕਿੰਨੇ ਵਧੀਆ ਬੇਸਣ ਦੇ ਜਿਹੜੇ ਲੱਡੂ ਬਣ ਕੇ ਤਿਆਰ ਹੋਏ ਆ ਜੀ। ਸੋ ਇਸ ਤਰੀਕੇ ਨਾਲ ਇਸ ਜਨਮ ਅਸ਼ਟਮੀ ਤੁਸੀਂ ਘਰੇ ਬੇਸਣ ਦੇ ਲੱਡੂਆਂ ਦਾ ਜਿਹੜਾ ਪ੍ਰਸ਼ਾਦ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ, ਤੇ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਜੀ। ਤੇ ਮਿਲਦੇ ਹਾਂ ਜੀ ਹੁਣ ਇੱਕ ਆਪਾਂ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਜਨਮ ਅਸ਼ਟਮੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਵੇ ਜੀ।